ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੌਨ ਵਾਲੇ ਦੇ ਵਿੱਚ। ਜੌਨ ਵਾਲੇ ਪਿੰਡ ਤੋਂ ਜਿਹੜੀ ਘਣੀਏ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਤੁਸੀਂ ਮਿੱਤਰੋ ਜੌਨ ਵਾਲੇ ਤੋਂ ਘਣੀਏ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਹੈ ਕਿਲੋਮੀਟਰ ਦੀ, ਪੈਟਰੋਲ ਪੰਪ ਆਊਗਾ। ਪੈਟਰੋਲ ਪੰਪ ਤੋਂ ਲੰਘਣ ਸਾਰ ਮਿੱਤਰੋ ਤੁਹਾਨੂੰ ਕੁਝ ਕੁ ਕਦਮਾਂ ਦੀ ਦੂਰੀ ਤੇ ਪੈਟਰੋਲ ਪੰਪ ਤੋਂ ਦੂਜੀ ਸਾਈਡ ਘਰ ਬੈਠੇ ਮਿਲਣਗੇ। ਉਹਨਾਂ ਘਰਾਂ ਦੇ ਵਿੱਚ ਪਹਿਲੇ ਗੇਟ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਚੰਗੇ ਸੀਮਨ ਦੀ ਇੱਕ ਵੈੜ ਲੈ ਕੇ ਆਏ ਆ ਤੁਹਾਡੇ ਲਈ, ਸੂਈ ਸਵਾਈ ਆ, ਕਿੰਨਾ ਦੁੱਧ ਦਿੱਤਾ ਹੋਇਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਆਓ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈ ਕੇ ਦੇਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਸੈੱਟ ਆ ਬਾਈ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰ।
ਰਮਨਦੀਪ ਸਿੰਘ ਵੀਰੇ।
ਵੀਰੇ ਸਨ ਆਫ ਬਾਈ?
ਜਗਦੇਵ ਸਿੰਘ ਵੀਰੇ।
ਠੀਕ ਆ। ਅੱਛਾ ਅਮਨਦੀਪ ਬਾਈ, ਫਿਰ ਜਾਨਵਰ ਵੇਚਣਾ ਇੱਕ ਹਨਾ? ਇਹ ਕਿਹੜੇ ਸੀਮਨ ਦੀ ਆ ਗਈ ਵੈੜ ਬਾਈ?
ਹਾਂਜੀ। ਇਹ ਵੀਰੇ ABS ਦੇ ਪੈਨਰ ਦੀ ਆਪ ਆ।
ABS ਦੇ ਪੈਨਰ ਦੀ ਆਪ ਆ। ਸੂਆ ਕਿੰਨਵਾਂ ਸੂਈ ਆ ਵੀਰੇ ਇਹ?
ਹਾਂ, ਤੇ ਇਹਦੇ ਇਹ ਵੀਰੇ ਕੱਲ ਸੂਈ ਆ।
ਕੱਲ ਸੂਈ ਆ।
ਹਾਂ, ਇਹ ਦੂਜੇ ਸੂਏ ਸੂਈ ਵੀਰੇ।
ਕਿੰਨਵੇਂ ਸੂਏ ਸੂਈ ਆ ਐਤਕੀ ਬਾਈ? ਦੂਜੇ ਸੂਏ ਸੂਈ ਆ ਬਾਈ। ਅੱਛਾ ਵੀਰੇ, ਵੱਛੀ ਦੇਤੀ ਇਹਨੇ?
ਹਾਂ ਵੀਰੇ।
ਕਿਹੜੇ ਸੀਮਨ ਦੀ ਦਿੱਤੀ ਆ ਵੱਛੀ ਬਾਈ?
ਇਹ ਵੀਰੇ ਡੈਨਮਾਰਕ ਦਾ ਜਰਸੀ ਦਾ ਲੱਗਾ ਸੀਗਾ 40138।
40138।
ਹਾਂਜੀ।
ਠੀਕ ਹੈ ਵੀਰੇ, ਮੰਨ ਲਾ ਕ੍ਰਾਸ ਦੇ ਵਿੱਚ ਥਾਂ ਆ ਗਈ ਥੋੜੀ ਜਿਹੀ ਨਾ, ਵੀ ਮੰਨ ਲਾ ਵੱਛੀ ਚੰਗੀ ਗਾਂ ਬਣੂਗੀ।
ਹਾਂ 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 ਵੀਰੇ, ਪੂਰੀ ਵਧੀਆ ਬਣੂਗੀ।
ਹੂੰ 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 ਅੱਛਾ ਵੀਰੇ, ਸੈਕਸਡ ਸੀਮਨ ਦੀ ਸੀ ਇਹ?
ਹਾਂ ਵੀਰੇ।
ਠੀਕ ਆ ਬਾਈ, ਤੇ ਹੁਣ ਕਿੰਨਾ ਬੌਲਾ ਹੋਊਗਾ ਵੱਡੇ ਬਾਈ ਥੱਲੇ?
ਵੀਰੇ ਇਹਦੇ ਥੱਲੇ ਹੈਗਾ 8 ਕੁ ਲੀਟਰ।
ਡੰਗ ਦਾ ਹੈ ਵੀ 16 17 ਕਿਲੋ ਬੌਲਾ।
ਹਾਂ ਹਾਂ।
ਕਿੰਨਾ ਦੁੱਧ ਦੇ ਗਈ ਸੀ ਇਹ ਪਹਿਲੇ ਸੂਏ?
ਪਹਿਲੇ ਸੂਏ ਵੀਰੇ ਨੇ 25 ਤੋਂ 28 ਲੀਟਰ ਕੱਢਿਆ।
ਠੀਕ ਹੈ, ਐਤਕੀ 30 ਕਿਲੋ ਨੂੰ ਚਲੀ ਜਾਊਗੀ ਵੀਰੇ?
ਆਰਾਮ ਨਾਲ ਜਾਊਗੀ ਵੀਰੇ ਹੱਸ ਕੇ।
ਠੀਕ ਆ ਬਾਈ, ਠੀਕ ਹੈ। ਤੇ ਚਵਾਈ ਚਵਾਈ ਕਿਵੇਂ ਲੱਗੀ ਆ ਬ੍ਰਦਰ?
ਚਵਾਈ ਵੀਰੇ ਵਧੀਆ ਪੋਲੀ ਆ।
ਪੂਰੀ ਇੱਕ ਨੰਬਰ ਹੈ।
ਹਾਂ, ਭਲਾਈ ਹੱਥੀ ਚੋਲੇ ਭਲਾਈ ਮਸ਼ੀਨ ਤੇ ਚੋਲੇ।
ਠੀਕ ਹੈ, ਠੀਕ ਹੈ ਵੀਰੇ। ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਵੀਰੇ ਫੋਨ ਤੇ ਹੋਊਗਾ।
ਠੀਕ ਹੈ ਬਈ, ਕੱਢੀ ਬਾਹਰ ਨੂੰ ਤੋਰੀ ਭਰਾ ਮਾੜਾ ਜਿਹਾ ਇਹਨੂੰ ਖੋਲੀ। ਲੈ ਮਿੱਤਰੋ, ਦੂਜਾ ਸੂਆ ਸੂਈ ਆ, ABS ਦੇ ਪੁਆਇਨਰ ਦੀ ਇਹ ਆਪ ਆ। ਅੱਗੇ ਇਹਨੂੰ ਡੈਨਮਾਰਕ ਦੇ 41 38 ਦੀ ਇਹਦੇ ਮਗਰ ਵੱਛੀ ਆ ਗਈ ਮਿੱਤਰੋ ਕਰਮ ਵਾਲੀ ਦੀ।
38 ਵੀਰੇ।
ਵੈੜ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ, ਦੇਖ ਸਕਦੇ ਬਰੀਡ ਜਾਤ। ਹੌਲੀ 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 ਬਸ ਹੌਲੀ ਹੌਲੀ। ਦੇਖ ਲਓ ਮਿੱਤਰੋ। ਲਿਆ ਵੀਰੇ ਮੋੜ ਲਈ ਮਾੜੀ। ਹੂੰ
ਮੇਰੇ ਨਾ ਖੁੱਲੀਆਂ ਹੀ ਹੁੰਦੀਆਂ ਇਹ, ਹੁਣ ਹੀ ਰੱਸਾ ਪਾਇਆ ਸੂਈ ਕਰਕੇ।
ਹੂੰ ਹੂੰ ਠੀਕ ਆ ਵੀਰੇ, ਖੁੱਲ ਗਈ ਹੁੰਦੀਆਂ ਇਹ।
ਹਾਂ
ਠੀਕ ਆ ਬਾਈ। ਲੈ ਵੀ ਮਿੱਤਰੋ ਦੇਖ ਸਕਦੇ ਆ, ਕਿਉਂਕਿ ਰੱਸਾ ਬਾਈ ਨੇ ਹੁਣ ਹੀ ਪਾਇਆ। ਵੇਖੋ ਮਤਲਬ ਥੱਲੋਂ ਥੱਲੋਂ ਬਰੀਕੀ ਬਰੂਕੀ ਵੈੜ ਦੀ ਬੜੀ ਕਮਾਲ ਆ। ਅਡਰ ਉਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ। ਲੇਵੇ ਭਾਂਡੇ ਵਾਲੀ ਵੱਛੀ ਆ ਮਿੱਤਰੋ। ਥਣ ਥੁਣ ਦਾ ਸਾਈਜ਼, ਥਣ ਦੀ ਮਜ਼ਬੂਤੀ, ਥਣ ਦੀ ਜਿਹੜੀ ਸਟਰੋਂਗ ਹੁੰਦਾ ਉਹ ਬਹੁਤ ਚੰਗਾ ਵਾ। 30 ਕਿਲੋ ਦੁੱਧ ਟੌਰਾਂ ਨਾਲ ਹੱਸ ਕੇ ਦੇਈ ਜਾਊਗੀ। ਮਗਰ ਵੱਛੀ ਆ ਗਈ 40 138 ਦੀ ਡੈਨਮਾਰਕ ਦੀ ਆਪ ABS ਦੇ ਪਵੈਨਰ ਦੀ ਆ। ਦੋਵੇਂ ਬਲੱਡ ਫਿਰ ਟੌਪ ਹੋ ਗਏ। ਅੱਗੇ ਆਉਣ ਵਾਲਾ ਨਤੀਜਾ ਵਾ ਜਿਹੜਾ ਵੱਛੀ ਤੋਂ ਉਹ ਵੀ ਬਾਕਮਾਲ ਹੋਊਗਾ। ਰੇਟ ਬਾਈ ਫੋਨ ਦੇ। ਅੱਛਾ ਰੇਟ ਵੀਰੇ ਕਿੰਨੇ ਦੇ ਆਸੇ-ਪਾਸੇ ਹੋਊਗਾ ਆਈਡੀਆ? ਲੱਖੋਂ ਬਾਹਰ ਹੀ ਹੋਊਗਾ?
ਹਾਂ ਵੀਰੇ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਲੱਖੋਂ ਬਾਹਰ ਹੀ ਰੇਟ ਹੋਊਗਾ ਇਹਦਾ। ਤੇ ਨੰਬਰ ਵੀਰੇ ਕਿੰਨਾ ਆਪਣਾ?
84 273 97851 ਵੀਰੇ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
8427397851 ਵੀਰੇ।
ਠੀਕ ਹੈ ਬਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਮਿੱਤਰੋ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਜੌਨ ਵਾਲਾ।